ਇਹ ਪੈਤਰਾ ਦਾ ਮੇਨ ਗੇਟ ਆ ਗਿਆ ਤੇ ਇਹਦੀ ਜਿਹੜੀ ਟਿਕਟ ਦੱਸਾਂ ਤੁਹਾਨੂੰ, ਇੰਡੀਆ ਦਾ ਪੰਜ ਹਜ਼ਾਰ ਰੁਪਇਆ ਇੱਕ ਦਿਨ ਦੀ, ਜੇ ਦੋ ਦਿਨ ਦੀ ਤੁਸੀਂ ਲੈਣੀ ਹੈ ਤਾਂ ਪਚਵੰਜਾ ਸੌ ਰੁਪਇਆ, ਤਿੰਨ ਦਿਨ ਦੀ ਲੈਣੀ ਹੈ ਤਾਂ ਸੱਤ ਹਜ਼ਾਰ ਰੁਪਏ, ਪੰਜ ਪੰਜ ਸੱਤ ਸੱਤ ਸੌ ਰੁਪਇਆ ਕਰਕੇ ਵਧੀ ਜਾਂਦਾ ਹੈਗਾ। ਤੇ ਵੈਸੇ ਦੱਸਦੇ ਆ, ਕਹਿੰਦੇ ਜੇ ਪੈਤਰਾ ਪੂਰਾ ਘੁੰਮਣਾ ਹੋਵੇ, ਇੰਨਾ ਵੱਡਾ ਹੈਗਾ, ਮਤਲਬ ਇਹ ਅੰਦਰ ਦਾ ਏਰੀਆ, ਕਹਿੰਦੇ ਇਹਨੂੰ ਇੱਕ ਹਫਤਾ ਵੀ ਥੋੜਾ ਹੈ ਇਸ ਨੂੰ ਘੁੰਮਣ, ਪੂਰਾ ਘੁੰਮਣ ਦੇ ਲਈ। ਸਾਡੇ ਕੋਲ ਜਾਰਡਨ ਪਾਸ ਹੈਗਾ ਸੀਗਾ, ਇਸ ਕਰਕੇ ਜਿਹੜੀ ਸਾਡੀ ਟਿਕਟ ਆ ਉਹ ਬਿਲਕੁਲ ਫ੍ਰੀ ਹੈ, ਅਸੀਂ ਇੱਥੇ ਕੁਝ ਵੀ ਪੇ ਨਹੀਂ ਕਰਨਾ। ਤੇ ਅੰਦਰ ਖੁਸ਼ੀ ਫਿਰ ਵੀ ਜਿਹੜਾ ਪ੍ਰੋਸੀਜਰ ਹੈ ਜਾਰਡਨ ਪਾਸ ਦਾ ਉਹ ਪੁੱਛ ਰਹੇ ਆ। ਇਹ ਟਿਕਟ ਦਿੱਤੀ ਹੈ ਇਹਨਾਂ ਨੇ ਹੁਣ ਸਾਨੂੰ ਤੇ ਆਹ ਦੇਖੋ ਅਮਾਉਂਟ ਜ਼ੀਰੋ, ਅਸੀਂ ਕੁਝ ਵੀ ਪੇ ਨਹੀਂ ਕੀਤਾ। ਤੇ ਦੋ ਦਿਨਾਂ ਦਾ ਪਾਸ ਲਿਆ ਸੀ ਮੈਂ, ਮੈਨੂੰ ਐਸੀ ਵੀ ਦੋ ਦਿਨ ਅਸੀਂ ਇੱਥੇ ਘੁੰਮਾਂਗੇ। ਤੇ ਨਾਲ ਸਾਨੂੰ ਇਹਨਾਂ ਨੇ ਗਾਈਡ ਮੈਪ ਦਿੱਤਾ ਤੇ ਕਿ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਹੋ, ਤੁਹਾਨੂੰ ਸਾਰਾ ਅੱਗੇ ਜਾ ਕੇ ਦਿਖਾ ਦਿੰਦੇ ਆ। ਖੁਸ਼ੀ ਐਂਟਰੈਂਸ ਇਹੀ ਹੈ ਅੱਗੇ, ਆ ਵੀ ਮੈਪ ਲੱਗਿਆ ਹੋਇਆ ਵੈਸੇ। ਤੇ ਆ ਪੂਰਾ ਪੈਤਰਾ ਐਡਾ ਵੱਡਾ ਹੈਗਾ, ਅੱਠ ਤੋਂ ਦਸ ਕਿਲੋਮੀਟਰ ਦਾ ਏਰੀਆ ਕਹਿੰਦੇ ਆ ਵੀ ਇਹਦੇ ਚ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ।
ਤੇ ਜੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਐਕਸਪਲੋਰ ਕਰਨਾ ਤਾਂ ਘੱਟੋ ਘੱਟ ਤੁਹਾਡੇ ਕੋਲੇ ਦੋ ਦਿਨ ਹੋਣੇ ਚਾਹੀਦੇ ਆ। ਜੇ ਤੁਹਾਨੂੰ ਜਸਟ ਐਂ ਆ ਵੀ ਆਪਾਂ ਸੈਵਨ ਵੰਡਰਸ ਨਾਲ ਆਪਣੀ ਫੋਟੋ ਹੋਣੀ ਚਾਹੀਦੀ ਆ, ਤਾਂ ਮੈਨੂੰ ਲੱਗਦਾ ਦੋ ਤਿੰਨ ਘੰਟੇ ਵੀ ਇਨਫ ਆ, ਹਨਾ?
ਹਾਂਜੀ, ਇਸੇ ਕਰਕੇ ਅਸੀਂ ਦੋ ਦਿਨ ਦੀ ਟਿਕਟ ਲਈ ਆ, ਅਸੀਂ ਐਕਸਪਲੋਰ ਕਰਾਂਗੇ ਇਹਨੂੰ ਤੇ ਤੇ ਸਾਨੂੰ ਕਿਤੇ ਨਾ, ਕਿਉਂਕਿ ਮਸਾਂ ਦਾ ਕਿਸੇ ਦੇਸ਼ ਦਾ ਗੇੜਾ ਵੱਜਦਾ ਹੈ ਨਾ।
ਸਾਨੂੰ ਐ ਵੀ ਕੋਈ ਚੀਜ਼ ਰਹਿ ਨਾ ਜਾਵੇ।
ਇਹ ਸਾਹਮਣੇ ਬਾਹਰ ਸ਼ਾਪਸ ਬਣੀਆਂ ਹੋਈਆਂ, ਹੁਣ ਇੱਥੋਂ ਅੰਦਰ ਸਾਡੀ ਇਹ ਐਂਟਰੈਂਸ ਹੋਣ ਲੱਗੀ ਆ, ਬਾਕੀ ਅੰਦਰ ਜਾ ਕੇ ਦੇਖ।
ਆਹ ਸਾਈਡ ਹੈ ਨਾ।
Punjabi shop, you know Punjabi, thank you, ਸ਼ੁਕਰਾਨ। ਟਿਕਟ ਆਫਿਸ ਤੋਂ ਥੋੜਾ ਜਿਹਾ ਅੰਦਰ ਆ ਕੇ ਨਾ ਤੁਹਾਨੂੰ ਇੱਥੇ ਵੀ ਜਿਵੇਂ ਮਿਸਰ ਚ ਆਪਾਂ ਨੂੰ ਇਜਿਪਟ ਚ ਪਿਰਾਮਿਡਸ ਕੋਲ ਘੋੜਿਆਂ ਵਾਲੇ ਮਿਲੇ ਸੀ, ਇੱਥੇ ਵੀ ਤੁਹਾਨੂੰ ਸੇਮ ਹੀ ਕੰਮ ਹੈ, ਇੱਥੇ ਹੀ ਮਿਲਣਗੇ। ਤੇ ਜਿਵੇਂ ਉੱਥੇ ਥੋੜਾ ਜਿਹਾ ਠੱਗੀਆਂ ਦਾ ਜਾਲ ਹੈ, ਇੱਥੇ ਵੀ ਉਵੇਂ ਠੱਗੀਆਂ ਮਾਰਦੇ। ਇੱਥੇ ਕਹਿੰਦੇ ਵੀ ਤੁਹਾਡੀ ਟਿਕਟ ਦੇ ਵਿੱਚ ਘੋੜੇ ਇਨਕਲੂਡ ਹੈ, ਤੁਸੀਂ ਇਹਦੇ ਤੇ ਬੈਠੋ।
ਹਾਂ, ਹੁਣ ਕਹੀ ਜਾਂਦੇ ਸੀ।
ਸਾਨੂੰ ਕਹਿੰਦੇ ਵੀ ਇਹ ਫ੍ਰੀ ਹੈ, ਤੁਸੀਂ ਇਹ ਤੇ ਬਹਿ ਕੇ ਜਾ ਸਕਦੇ ਹੋ, ਪਰ ਇਹ ਫ੍ਰੀ ਕੁਛ ਨਹੀਂ ਹੈਗਾ ਟਿਕਟ ਦੇ ਵਿੱਚ। ਤੇ ਬਾਅਦ ਚੋਂ ਟਿੱਪ ਦੇ ਤੌਰ ਤੇ ਤੁਹਾਡੇ ਤੋਂ ਕਹਿਣਗੇ ਸਾਨੂੰ ਪੰਦਰਾਂ ਜੇਡੀ ਜਾਂ ਦਸ ਜੇਡੀ ਦਿਓ, ਮਤਲਬ ਜਿਹਦਾ ਹਜ਼ਾਰ ਜਾਂ ਪੰਦਰਾਂ ਸੌ ਰੁਪਏ ਇੰਡੀਆ ਦਾ ਬਣ ਜਾਂਦਾ ਹੈ ਨਾ।
ਘੱਟੋ ਘੱਟ, ਹਾਂ, ਘੱਟੋ ਘੱਟ ਹਜ਼ਾਰ ਇੰਡੀਆ ਦਾ।
ਉਹ ਤੁਸੀਂ ਆਪਣਾ ਦੇਖ ਲਓ। ਜੇ ਵੈਸੇ ਤੁਸੀਂ ਘੋੜਾ ਕਰਨਾ, ਵੈਸੇ ਦੋ ਦੋ ਜੇਡੀ ਚ ਜਾਂ ਤਿੰਨ ਜੇਡੀ ਚ ਦੋ ਸੌ ਤਿੰਨ ਸੌ ਰੁਪਏ ਚ ਮਿਲ ਜਾਂਦਾ।
ਸ਼ੁਰੂ 'ਚ ਤਾਂ ਸਾਨੂੰ ਇਹ ਨਾ ਟਰਕੀ ਦੇ ਕੈਪਾਡੋਕੀਆ ਸ਼ਹਿਰ ਵਰਗਾ ਲੱਗ ਰਿਹਾ, ਉਹਦੇ ਵੀ ਆਪਾਂ ਵਲੌਗਸ ਪਾਏ ਸੀ, ਉਹ ਵੀ ਜਮਾ ਇਸੇ ਤਰ੍ਹਾਂ ਸੀ, ਉਹਦੇ ਵੀ ਸ਼ਹਿਰ ਸੀ ਗੋਰੇਮੇ, ਹਨਾ, ਉੱਚ ਸ਼ੇਰ, ਉੱਚ ਸ਼ੇਰ, ਹਾਂਜੀ।
ਗੋਰੇਮੇ ਸੀ, ਉਰਗਪ ਸੀ, ਉੱਚ ਸ਼ੇਰ ਸੀਗਾ। ਤੇ ਜਿਓਗ੍ਰਾਫੀਕਲੀ ਬਿਲਕੁਲ ਐਵੇਂ ਦਾ ਸੀਗਾ, ਜਿਹੜੀ ਲੈਂਡ ਆ ਨਾ, ਆਹੀ ਕੁਛ ਸੀਗਾ, ਇਹੋ ਇਹੋ ਜਿਹੇ ਪਹਾੜ।
ਜਿਹੜਾ ਆਪਾਂ ਉੱਥੇ ਹੋਟਲ 'ਚ ਰੁਕੇ ਸੀ ਕੇਵ ਵਾਲੇ 'ਚ, ਉਹ ਵੀ ਇਦਾਂ ਦਾ ਹੀ ਸੀ ਨਾ?
ਕੇਵ ਹੋਟਲ, ਹਾਂਜੀ, ਉਹ ਸਾਹਮਣੇ ਦੇਖੋ ਕੇਵਸ ਬਣੀਆਂ ਹੋਈਆਂ, ਉਹ ਵੀ ਇਦਾਂ ਹੀ ਸੀ।
ਹਾਂਜੀ।
ਤੇ ਅਸੀਂ ਪੈਦਲ ਹੀ ਜਾ ਰਹੇ ਹਾਂ, ਪੈਦਲ ਕਿ ਦੱਸਿਆ ਉਹਨਾਂ ਨੇ, ਕਹਿੰਦੇ ਪੰਦਰਾਂ ਕੁ ਮਿੰਟ ਦੀ ਵਾਕ ਹੈ, ਪੰਦਰਾਂ ਮਿੰਟ 'ਚ ਤੁਸੀਂ ਪਹੁੰਚ ਜਾਣਾ।
ਅਸੀਂ ਨਾ ਮਸੀਂ ਕੋਈ ਤਿੰਨ ਸੌ ਮੀਟਰ ਹਜੇ ਅੰਦਰ ਆਏ ਆ ਤੇ ਤੁਸੀਂ ਇਹ ਦੇਖੋ ਵੀ ਇਹ ਕਿਹੋ ਜਿਹਾ ਰਾਹ ਰਸਤੇ, ਕਿਹੋ ਜਿਹਾ ਪਹਾੜ ਆਉਣੇ ਸ਼ੁਰੂ ਹੋ ਗਏ ਤੇ ਕਮਾਲ ਹੈ, ਪਹਿਲੀ ਵਾਰੀ ਦੇਖਿਆ। ਤੇ ਵੈਸੇ ਫੋਟੋ 'ਚ ਇਸ ਤੋਂ ਪਹਿਲਾਂ ਦੇਖਿਆ ਸੀਗਾ ਜਿਹੜਾ ਡੈਥ ਵੈਲੀ ਹੈ ਯੂ ਐਸ ਦੇ ਵਿੱਚ ਜਾਂ ਐਰੀਜ਼ੋਨਾ ਦੇ ਵਿੱਚ, ਜਾਂ ਫਿਰ ਹੈਗਾ ਹੈਗਾ ਗ੍ਰੈਂਡ ਕੈਨੀਅਨ ਦੀ ਗ੍ਰੈਂਡ ਕੈਨੀਅਨ, ਤੇ ਉਹ ਇਹੋ ਜਿਹਾ ਸਾਰਾ ਜਿਹੜਾ ਕੁਦਰਤ ਨੇ ਮਤਲਬ ਐ ਤਰਾਸ਼ ਤਰਾਸ਼ ਪੱਥਰਾਂ ਨੂੰ ਇਸ ਤਰ੍ਹਾਂ ਨਾਲ ਬਣਾਇਆ ਹੋਇਆ। ਇੱਥੇ ਅੰਦਰ ਆਉਣ ਜਾਣ ਲਈ ਨਾ ਆਹ ਚੀਜ਼ਾਂ ਵੀ ਚੱਲਦੀਆਂ ਤੇ ਇਹ ਵੀ ਚਾਲੀ ਡਾਲਰ ਲੈਂਦੇ ਆ ਅਪ ਡਾਊਨ ਦੇ।
ਪਰ ਵੈਸੇ ਛਾਂ ਅੰਦਰ ਵਧੀਆ ਰਿਪਨ, ਕੋਈ ਔਖਾ ਤਾਂ ਹੈ ਨਹੀਂ ਨਾ?
ਹਾਂਜੀ, ਬਾਕੀ ਨਾ ਇਹ ਤੁਰ ਕੇ ਦੇਖਣ ਵਾਲੀਆਂ ਇਹ ਚੀਜ਼ਾਂ ਸਾਰੀਆਂ ਜਿੰਨਾ ਇਹ ਉਹ ਦੇਖੋ ਤੁਸੀਂ ਕਿਹੜੇ ਕਿਹੜੇ ਉੱਚੇ ਪਹਾੜ ਆ ਤੇ ਉੱਚੇ ਪਹਾੜਾਂ ਦੇ ਵਿੱਚੋਂ ਦੀ ਇਸ ਤਰ੍ਹਾਂ ਦੀਆਂ ਇਹ ਰਸਤੇ ਬਣੇ ਹੋਏ ਆ। ਇਹ ਇੱਥੇ ਜਿਹੜੀਆਂ ਇਹ ਚੀਜ਼ਾਂ ਕੁਛ ਮੈਨ ਮੇਡ ਆ, ਕੁਛ ਕੁਦਰਤੀ ਆ, ਜਿਹੜੀਆਂ ਬੰਦਿਆਂ ਨੇ ਇੱਥੇ ਬਣਾਈਆਂ, ਉਹ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਪਰ ਜਿਹੜੀਆਂ ਆਹ ਚੀਜ਼ਾਂ, ਜਿਹੜੀ ਆਹ ਫਾਰਮੇਸ਼ਨ ਹੈ ਨਾ ਪੱਥਰਾਂ ਦੀ, ਇਹਦਾ ਸਾਰੀ ਕੁਦਰਤੀ ਹੈ। ਕੁਦਰਤ ਨੇ ਆਪ ਬਹੁਤ ਸਦੀਆਂ ਲੱਗ ਜਾਂਦੇ ਇਹਨੂੰ, ਸਦੀਆਂ ਲੱਗ ਕੇ ਇਹ ਬਣਦੀ ਹੈਗੀ। ਜਿਹੜੀ ਆਹ ਚੀਜ਼ ਬਣੀ ਹੋਈ ਹੈ ਨਾ ਸਾਈਡ ਤੇ, ਤੇ ਤੁਹਾਨੂੰ ਦਿਖਦੀ ਹੋਣੀ, ਤੇ ਇਹ ਪਾਣੀ ਲਈ ਹੈ। ਤੇ ਜਿਹੜੇ ਲੋਕ ਉਦੋਂ ਇੱਥੇ ਰਹਿੰਦੇ ਸੀ ਪੁਰਾਣੇ, ਮਤਲਬ ਜਦੋਂ ਕੋਈ ਮੀਂਹ ਆਉਂਦੇ ਸੀ ਜਾਂ ਕੁਛ ਹੋਰ ਹੈ ਨਾ, ਪਾਣੀ ਵੀ ਕਿਸੇ ਕਿਸਮ ਦਾ ਚੋਂਦਾ ਸੀ ਪੱਥਰਾਂ ਤੋਂ, ਉਹ ਫਿਰ ਉੱਪਰ ਦੀ ਇੱਥੋਂ ਚੌਂਕੇ ਤਾਂਹੀਓ ਆਹ ਕੱਟ ਮਾਰਿਆ ਹੋਇਆ ਉੱਪਰੋਂ, ਕੱਟ ਚੌਂਕੇ ਤੇ ਖਾਲੀ 'ਚ ਆ ਜਾਂਦਾ ਸੀਗਾ, ਫਿਰ ਰੁੜ ਰੁੜ ਕੇ ਨਾਲ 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 ਮਤਲਬ ਥੱਲੇ ਤੱਕ ਅੱਗੇ ਤੱਕ ਜਾਂਦਾ ਸੀਗਾ।
ਵੈ- ਵੈਸੇ ਵੀ ਰਿਪਨ ਇਹ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਸੀਗਾ, ਕਹਿੰਦੇ ਪਾਣੀ ਵੇਸਟ ਨਹੀਂ ਕਰਦੇ ਸੀ ਬਿਲਕੁਲ ਵੀ, ਈਵਨ ਮੀਂਹ ਦੀ ਇੱਕ ਬੂੰਦ ਵੀ ਨਹੀਂ ਵੇਸਟ ਕਰਦੇ ਸੀਗੇ।
ਟੈਕਨੀਕ ਨੂੰ ਬਣਾਇਆ ਹੋਇਆ ਮਤਲਬ ਇਹ। ਹਾਂਜੀ ਹਾਂਜੀ, ਜਾਰਡਨ ਦੇ ਲੋਕ ਖਾਸ ਕਰਕੇ ਜੀ।
ਲੱਤਾਂ ਮੇਰੀਆਂ ਦੁਖਣ ਲੱਗ ਪਈਆਂ ਨੇ ਮੈਂ।
ਜਿਹੜਾ ਨਾ ਇਹ ਪੈਤਰਾ ਹੈਗਾ, ਤੁਹਾਨੂੰ ਦੱਸ ਰਿਹਾ ਵੀ ਮੈਨ ਮੇਡ ਹੈ, ਇਹਨਾਂ ਨੂੰ ਨੈਬਤੀਅਨਸ ਨੇ ਜਿਹੜਾ ਬਣਾਇਆ ਸੀਗਾ ਖੁਦ, ਤੇ ਉਹ ਬਣਾਇਆ ਸੀਗਾ ਤਿੰਨ ਸੌ ਬਾਰਾਂ ਬੀ ਸੀ ਦੇ ਵਿੱਚ। ਜਿਹੜਾ ਨੈਬਤੀਅਨ ਸੀ ਉਹ ਨੋਮੈਡ ਟਰਾਈਬ ਸੀ, ਜਿਵੇਂ ਆਪਣੇ ਗੁੱਜਰ ਲੋਕ ਹੁੰਦੇ ਨੇ, ਘੁੰਮਣ ਫਿਰਨ ਵਾਲਾ ਕਬੀਲਾ, ਜਿਹੜਾ ਸਾਊਦੀ ਅਰਬੀਆ, ਫਲਸਤੀਨ ਤੇ ਜਾਂ ਜਾਰਡਨ ਦੇ ਜਿਹੜਾ ਸਾਊ ਸਾਊਥ ਵਾਲਾ ਪਾਸਾ, ਇੱਧਰਲੇ ਪਾਸੇ ਨੂੰ ਮਤਲਬ ਲੋਕ ਰਹਿੰਦੇ ਸੀ ਇਹ। ਤੇ ਇਹਨਾਂ ਲੋਕਾਂ ਨੇ ਇੱਥੇ ਆਪਣੀ ਕੈਪੀਟਲ ਬਣਾਈ ਸੀ। ਉਸ ਟਾਈਮ 'ਚ ਜਿਹੜੀ ਪੈਤਰਾ ਸੀ ਇਹ ਇੱਕ ਕੈਪੀਟਲ ਹੁੰਦੀ ਸੀ ਤੇ ਟਰੇਡ ਦਾ ਸੈਂਟਰ ਹੁੰਦਾ ਸੀਗਾ।
ਤੇ ਉਹਨਾਂ ਦੇ ਬਣਾਉਣ ਤੋਂ ਬਾਅਦ ਕੁਝ ਟਾਈਮ ਉੱਥੇ ਰਹਿੰਦੇ ਰਹੇ ਵੀ, ਵੀ ਰਹੇ, ਬਾਅਦ ਚੋਂ ਇਹ ਸ਼ਹਿਰ ਸੀ ਜਿਹੜਾ ਉਹ ਗੁਆਚ ਵੀ ਗਿਆ ਸੀ।
ਇਹਨੂੰ ਚੌਦ੍ਹਵੀਂ ਸੈਂਚੁਰੀ ਦੇ ਵਿੱਚ ਦੁਬਾਰਾ ਲੱਭਿਆ ਗਿਆ ਸੀ, ਤਾਂ ਹੀ ਕਰਕੇ ਇਹਨੂੰ ਦੀ ਲੋਸਟ ਸਿਟੀ ਬੋਲਿਆ ਜਾਂਦਾ ਸੀ। ਤੇ ਜਿਹੜਾ ਇਹਦਾ ਪੱਥਰ ਹੈ, ਇਹ ਪਿੰਕ ਰੰਗ ਦਾ ਹੋਣ ਕਰਕੇ ਇਹਨੂੰ ਦੀ ਰੋਜ਼ ਵੈਲੀ ਵੀ ਕਿਹਾ ਜਾਂਦਾ ਹੈ।
ਤੇ ਸਾਰਾ ਜਿੰਨਾ ਤੁਸੀਂ ਦੇਖੋਗੇ ਨਾ, ਸਾਰਾ ਗੁਲਾਬੀ ਹੈ ਇਹ।
ਹੂੰ
ਤੇ ਅਸੀਂ ਜਿਹੜੀ ਇਹਦੀ ਮੇਨ ਡੈਸਟੀਨੇਸ਼ਨ ਹੈਗੀ ਤੇ ਜਿੱਥੇ ਜਿਹਦੇ ਕਰਕੇ ਪੈਤਰਾ ਮਸ਼ਹੂਰ ਹੈਗਾ, ਅਸੀਂ ਉੱਥੇ ਚੱਲੇ ਹਾਂ ਤੇ ਉਹ ਤੁਹਾਨੂੰ ਅਸੀਂ ਮੈਪ ਤੇ ਦਿਖਾ ਦਿੰਦੇ ਹਾਂ। ਇਹ ਪੈਤਰਾ ਦਾ ਪੂਰਾ ਨਕਸ਼ਾ ਜਦੋਂ ਟਿਕਟ ਬਾਏ ਕਰਦੇ ਨੇ ਨਾਲ ਫ੍ਰੀ ਦਿੱਤਾ ਜਾਂਦਾ ਹੈਗਾ। ਤੇ ਜਿਹੜੀ ਆਪਣੀ ਐਂਟਰੀ ਹੋਈ ਸੀਗੀ ਉਹ ਇਸ ਜਗ੍ਹਾ ਤੋਂ ਹੋਈ ਸੀਗੀ। ਤੇ ਅਸੀਂ ਹੁਣ ਜਾ ਰਹੇ ਹਾਂ ਮੇਨ ਜਗ੍ਹਾ ਜਿਹੜੀ ਇਹਦੀ ਅਲ ਖਜ਼ਨੇ, ਅਲ ਖਜ਼ਨੇ ਚਾਰ ਨੰਬਰ ਤੇ ਅਸੀਂ ਇੱਥੇ ਜਾ ਰਹੇ ਹਾਂ। ਸਭ ਤੋਂ ਮੇਨ ਪੈਤਰਾ ਜਦੋਂ ਤੁਸੀਂ ਲੱਭੋਗੇ ਉਦੋਂ ਇਹ ਆਉਂਦਾ ਹੈਗਾ। ਤੇ ਇਹਦੇ ਅੰਦਰ ਦੇਖਣ ਵਾਲੀਆਂ ਪੈਤਰਾ 'ਚ ਆਹ ਚੀਜ਼ਾਂ ਨੇਗੀਆਂ।
ਆਹ ਸੀ
ਆਹ ਆਹ ਆਉਂਦੀ ਹੈ ਜਿਹੜੀ seven wonder of the world, ਉਹਦੇ 'ਚ ਇਹ ਜਗ੍ਹਾ ਆਉਂਦੀ ਹੈਗੀ। ਇਹਨੂੰ ਦਸ ਸਕਤਜੂਸ ਇਹਨਾਂ ਦੀ ਲੈਂਗੁਏਜ ਐਵੇਂ ਕੁਛ ਕਿਹਾ ਜਾਂਦਾ ਹੈਗਾ। ਤੇ ਵੈਸੇ ਪੈਤਰਾ 'ਚ ਆਹ ਸਾਰਾ ਕੁਛ ਇੰਨਾ ਕੁਛ ਦੇਖਣ ਵਾਲਾ ਹੈਗਾ।
ਪੰਦਰਾਂ ਨੇ।
ਪੰਦਰਾਂ ਚੀਜ਼ਾਂ ਨੇ, ਮੇਨ ਚੀਜ਼ਾਂ ਪੰਦਰਾਂ ਹੈ।
בקהל אמוני יישא ברכה מאת אמוני ישמח חתני בקהל אמוני יישא ברכה מאת אמוני.
ਤੁਸੀਂ ਨਾ ਇਹਨਾਂ ਪਹਾੜਾਂ ਦੀ ਉਚਾਈ ਦੇਖੋ ਕਿ ਆਹ ਬੰਦੇ ਦੇਖੋ ਕਿੱਡੇ ਕੁ ਲੱਗਦੇ ਇੱਥੇ, ਇੰਨੇ ਦੇਖੋ ਨਿਗਾਹ ਨਹੀਂ ਜਾਂਦੀ, ਇੰਨੇ ਇੰਨੇ ਉੱਚੇ ਪਹਾੜ ਆ ਯਾਰ। ਥੱਲੋਂ ਦੇਖੋ ਕਿਵੇਂ ਆ ਤੇ ਉੱਪਰੋਂ ਕੀ ਚੀਜ਼ ਆ, ਕਮਾਲ ਹੋ ਗਈ ਸੱਚੀ। ਦੁਨੀਆ ਦੇ ਅਜੂਬੇ 'ਚ ਇਹ ਕਿਸੇ ਗੱਲ ਕਰਕੇ ਆਉਂਦਾ ਤੇ ਵਾਕਈ ਉਹ ਜਿਹੀ ਚੀਜ਼ ਨਹੀਂ ਹੈਗੀ, ਪਹਿਲਾਂ ਨਹੀਂ ਦੇਖੀ। ਜਿਹੜਾ ਇਹ ਜਗ੍ਹਾ ਨੂੰ ਲੋਸਟ ਸਿਟੀ ਦਾ ਨਾਮ ਦਿੱਤਾ ਗਿਆ ਨਾ, ਉਹ ਇਸ ਕਰਕੇ ਵੀ ਹੋ ਸਕਦਾ। ਮੈਨੂੰ ਲੱਗਦਾ ਵੀ ਜੇ ਬੰਦਾ ਇਹਦੇ 'ਚ ਇੱਕ ਵਾਰ ਰੁਲ ਗਿਆ, ਸ਼ਾਇਦ ਉਹ ਦੁਬਾਰਾ ਲੱਭ ਨਹੀਂ ਸਕਦਾ, ਵੀ ਗੁਆਚ ਜਾਊਗਾ ਉਹ ਬੰਦਾ, ਹਨਾ।
ਕਿਉਂਕਿ ਆਪਾਂ ਵੀ ਮੈਪ ਦੇ ਸਹਾਰੇ ਨਾਲ ਤੁਰੇ ਫਿਰਦੇ ਹਾਂ, ਸ਼ਾਇਦ ਹੋ ਸਕਦਾ ਪੁਰਾਣੇ ਸਮਿਆਂ ਦੇ ਵਿੱਚ ਗੁਆਚ ਜਾਂਦੇ ਹੋਣ।
ਹਾਂਜੀ, ਪਰ
ਕਿੰਨਾ ਤਾਂ ਭੂਲ ਭੁਲਈਆ ਇਹਦੇ ਵਿੱਚ।
ਪੁਰਾਣੇ ਸਮੇਂ ਦਾ ਬਿਲਕੁਲ ਵੀ ਨਹੀਂ ਲੱਭਦਾ ਹੋਣਾ। ਤੇ ਅੱਜ ਕੱਲ੍ਹ ਤਾਂ ਖੈਰ ਇਹ ਚਲੋ ਟੂਰਿਸਟ ਜਗ੍ਹਾ ਹੈ, ਤੁਹਾਨੂੰ ਥਾਂ ਥਾਂ ਜਾਂਦੇ ਆ ਟੂਰਿਸਟ ਮਿਲ ਜਾਣਗੇ, ਗਾਈਡ ਮਿਲ ਜਾਣਗੇ, ਰਾਹ ਰਸਤੇ ਦੇ ਨਿਸ਼ਾਨਦੇਹੀ ਕੀਤੀ ਹੋਈ ਹੈ।
ਹੂੰ
ਪਰ ਇਹ ਦੇਖਣ ਨੂੰ ਸਾਰਾ ਇੱਕੋ ਜਿਹਾ ਲੱਗਦਾ ਜਿੰਨੀ ਇਹ ਵੈਲੀ ਹੈ ਨਾ। ਪੁਰਾਣੇ ਟਾਈਮ 'ਚ ਤਾਂ ਨਹੀਂ ਇੱਥੋਂ ਬੰਦਾ ਨਿਕਲ ਕੇ ਜਾ ਸਕਦਾ, ਉਹ ਇਹ ਗੱਲ ਸ਼ੋਰ ਹੈ। ਇੱਥੇ ਤਾਂ ਪੁਲਿਸ ਵੀ ਘੋੜਿਆਂ ਦੇ ਗਸ਼ਤ ਕਰਦੀ ਹੈਗੀ।
ਕੀ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਇਸ ਲਈ ਨੇ?
ਹਾਂ ਸ਼ਾਇਦ,
ਹੂੰ
ਕਿਉਂਕਿ ਵੈਸੇ ਇੱਥੇ ਹੋਰ ਚੀਜ਼ਾਂ ਦਾ ਅਲਾਊਡ ਨਹੀਂ, ਜਾ ਨਹੀਂ ਸਕਦੀਆਂ। ਇਹ ਦੇਖੋ ਅੰਦਰ ਅੰਦਰ ਹੀ ਫਿਰਦੇ ਰਹਿੰਦੇ ਆ।
ਹੂੰ
ישמח חתני בקהל אמוני, יישא ברכה מאת המוני. ישמח חתני בקהל אמוני, יישא ברכה מאת המוני.
ਦੁਨੀਆ ਦੇ ਸੱਤ ਅਜੂਬਿਆਂ 'ਚ ਇੱਕ ਹੁਣ ਤੁਹਾਡੇ ਸਾਹਮਣੇ ਹੈ। ਪਰ ਮੈਨੂੰ ਥੋੜ੍ਹੀ ਜਿਹੀ ਇੱਥੇ ਆ ਕੇ ਇਸ ਗੱਲ ਦੀ ਹੈਰਾਨੀ ਹੋਈ ਕਿ ਇੱਥੇ ਭੀੜ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਯਾਰ seven wonders of the world ਹੈ ਨਾ, ਤੇ ਮੈਨੂੰ ਤਾਂ ਐਂ ਸੀ ਕਿ ਤਾਂ ਬਹੁਤ ਸਾਰੀ ਭੀੜ ਹੋਊ, ਬਹੁਤ ਸਾਰੇ ਲੋਕ ਹੋਣਗੇ ਦੇਖਣ ਨੂੰ। ਤੇ ਬਾਕੀ ਵਧੀਆ, ਜਿਵੇਂ ਦਾ ਫੋਟੋਆਂ 'ਚ ਦਿਖਿਆ ਸੀਗਾ ਬਿਲਕੁਲ ਉਵੇਂ ਲੱਗ ਰਿਹਾ ਸੇਮ। ਪਹਿਲਾਂ ਮੂਵੀ 'ਚ ਦੇਖਦੇ ਹੁੰਦੇ ਸੀ ਜਾਂ ਫੋਟੋ 'ਚ ਦੇਖਦੇ, ਅੱਜ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ, ਹਨਾ। ਇਹਦੇ ਨੇੜੇ ਇੱਥੇ ਕੁਛ ਸ਼ਾਪਸ ਵੀ ਬਣੀਆਂ ਹੋਈਆਂ, ਇਹਨੂੰ ਟ੍ਰੈਜ਼ਰੀ ਬੋਲਦੇ ਆ, ਟ੍ਰੈਜ਼ਰੀ ਗਿਫਟ ਸ਼ਾਪ। ਤੇ ਇੱਥੋਂ ਅੱਗੇ ਜਿਵੇਂ ਤੁਹਾਨੂੰ ਦੱਸਿਆ ਸੀ ਪੈਤਰਾ ਸਿਟੀ ਸੀ ਇੱਕ ਪ੍ਰੋਪਰ ਬਹੁਤ ਵੱਡਾ, ਤੇ ਬ- ਦੋਨਾਂ ਪਾਸਿਆਂ ਨੂੰ ਰਸਤੇ ਜਾਂਦੇ ਆ। ਇੱਧਰ ਨੂੰ ਵੀ ਸਾਨੂੰ ਕੁਛ ਰਸਤੇ ਦਿਖ ਰਹੇ ਆ ਜਾਂਦੇ, ਇਹ ਦੇਖੋ ਇੱਧਰ ਨੂੰ ਲੋਕ ਜਾ ਰਹੇ ਆ, ਤੇ ਕੁਛ ਇਹਦੇ ਬਿਲਕੁਲ ਦੂਜੇ ਪਾਸੇ ਇਹ ਤੁਹਾਡੇ ਸਾਹਮਣੇ ਸੀ, ਤੇ ਦੂਜੇ ਪਾਸੇ ਇੱਧਰ ਨੂੰ ਵੀ ਲੋਕ ਜਾ ਰਹੇ ਆ। ਤੇ ਵੈਸੇ ਇਹਦੇ ਉੱਪਰ ਚੜ੍ਹਨ ਨੂੰ ਵੀ ਰਸਤਾ ਹੁੰਦਾ ਸੀਗਾ ਪਹਿਲਾਂ, ਉਹ ਉੱਥੇ ਜਾ ਸਕਦੇ ਤੁਸੀਂ, ਉੱਪਰੋਂ ਫੋਟੋਆਂ ਖਿਚਾ ਸਕਦੇ ਸੀਗੇ। ਤੇ ਹੁਣ ਇੱਥੇ ਪੁਲਿਸ ਰਹਿੰਦੀ ਆ, ਹਾਂ ਪੁਲਿਸ ਦੀ ਕਾਰ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਦੀ ਤਾਂ ਰਸਤਾ ਨਹੀਂ ਸੀ, ਇਹ ਖੁਸ਼ੀ ਕਿਸੇ ਹੋਰ ਪਾਸੇ ਦੀ ਆਈ ਹੋਣੀ ਇਹ ਪੁਲਿਸ ਦੀ ਕਾਰ, ਹੈ ਨਾ।
ਹਾਂਜੀ,
ਤੇ ਇਹ ਕਹਿੰਦੇ ਇੱਥੇ ਪੁਲਿਸ ਆ ਬੈਠੀ ਵੀ ਹੈ।
ਕੀ ਪਤਾ ਇਹਨਾਂ ਲਈ ਸਪੈਸ਼ਲ ਵੇ ਹੋਵੇ ਕੋਈ।
ਹਾਂਜੀ, ਇਹ ਬੈਠੇ ਵੀ ਹੈ। ਇਹਨਾਂ ਨੂੰ ਮੈਂ ਪੁੱਛਿਆ ਵੀ ਸੀ, ਇਹ ਕਹਿੰਦੇ ਉੱਪਰ ਜਾਣਾ ਬਿਲਕੁਲ ਹੀ ਅਲਾਊਡ ਨਹੀਂ ਹੈਗਾ, ਕਹਿੰਦੇ ਡੇਂਜਰਸ ਹੈ, ਪਹਾੜ ਖਤਰਨਾਕ ਹੈ।
ਉਹ ਕਹਿੰਦੇ ਰਿਪਨ ਉਹ ਟੁੱਟ ਟੱਟ ਗਿਆ ਸ਼ਾਇਦ ਕੋਈ ਰਸਤਾ, ਕਹਿੰਦੇ ਡੇਂਜਰਸ ਆ ਉੱਤੇ ਜਾਣਾ ਹੁਣ।
ਹਾਂਜੀ, ਤੇ ਆਹ ਬੰਦੇ ਪ੍ਰੋਪਰ ਹਾਈਕਿੰਗ ਕਰਨ ਦੇ ਲਈ ਆਏ ਹੋਏ ਆ। ਦੇਖੋ ਲੋਕ ਐ ਸਮਾਨ ਲੈ ਕੇ ਆਉਂਦੇ ਆ ਆਪਣਾ, ਆਹ ਸਟਿਕਸ ਵਗੈਰਾ ਨਾਲ ਨਾਲ ਆ ਇਹਨਾਂ ਦੇ, ਤੇ ਉੱਪਰ ਜਾਂਦੇ ਆ। ਤੇ ਜਿਵੇਂ ਭੀੜ ਦੀ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਨਾ, ਥੋੜ੍ਹੇ ਥੋੜ੍ਹੇ ਲੋਕ ਆ ਮੇਰੇ ਖਿਆਲ 'ਚ ਹੁੰਦੇ ਆ ਤੇ ਚੱਲ ਜਾਂਦੇ ਆ, ਅੱਗੇ ਲੰਘ ਜਾਂਦੇ ਆ ਯਾਰ, ਕਿਉਂਕਿ ਏਰੀਆ ਬਹੁਤ ਵੱਡਾ, ਲੰਬਾ ਚੌੜਾ ਏਰੀਆ ਇਹ।
ਪਰ ਅਨਐਕਸਪੈਕਟਡ ਹੈ ਭੀੜ, ਆਪਾਂ ਨੂੰ ਐ ਸੀ ਵੀ ਬਹੁਤ ਜ਼ਿਆਦਾ ਕਰਾਊਡ ਹੋਊਗਾ, ਪਤਾ ਨਹੀਂ ਦੇਖਣ ਨੂੰ ਮਿਲੂਗਾ ਚੰਗੀ ਤਰ੍ਹਾਂ, ਪਤਾ ਨਹੀਂ ਨਹੀਂ।
ਮੈਨੂੰ ਮੈਨੂੰ ਵੀ ਇਹੀ ਸੀਗਾ, ਮੈਨੂੰ ਤਾਂ ਸੀ ਵੀ ਫੋਟੋ ਵੀ ਨਹੀਂ ਚੰਗੀ ਤਰ੍ਹਾਂ ਆਉਣੀ ਵੀ ਇੰਨੀ ਜ਼ਿਆਦਾ ਭੀੜ ਹੋਊਗੀ, ਪਰ ਕੁਛ ਵੀ ਨਹੀਂ ਹੈਗਾ, ਬਹੁਤ ਘੱਟ ਲੋਕ ਆ। ਤੇ ਜਿਹੜੇ ਰਸਤਿਆਂ 'ਚੋਂ ਅਸੀਂ ਆਏ ਸੀਗੇ ਉਹ ਵੀ ਤੁਹਾਨੂੰ ਦਿਖਾ ਦਾਂ। ਇੱਥੋਂ ਦੇ ਇਹ ਜਿਹੇ ਰਸਤੇ ਸੀਗੇ ਆਹ ਵਾਲੇ, ਇਹਨਾਂ 'ਚੋਂ ਲੰਘ ਲੰਘ ਇੱਥੇ ਆਏ ਆ। ਹੈਲੋ, ਤੇ ਇਹੋ ਜਿਹੀਆਂ ਗਲੀਆਂ 'ਚੋਂ ਲੰਘ ਲੰਘ ਫਿਰ ਇਹ ਜਗ੍ਹਾ 'ਤੇ ਆਇਆ ਜਾ ਸਕਦਾ। ਹੁਣ ਅਸੀਂ ਇੱਥੋਂ ਅੱਗੇ ਉੱਪਰ ਤਾਂ ਜਾਣਾ ਨਹੀਂ ਹੈਗਾ, ਤੁਹਾਨੂੰ ਦੱਸਿਆ ਜਾਣ ਨਹੀਂ ਦੇ। ਹੁਣ ਅੱਗੇ ਕੁਛ ਐਕਸਪਲੋਰ ਕਰਦੇ ਹਾਂ ਤੇ ਹੋਰ ਪਾਸੇ ਚੱਲਦੇ ਹਾਂ।
ישמח חתני בקהל אמוני, יישא ברכה מאת המוני.
ימלא וליבו וגריתה יהיה סביבו.
ਹੁਣ ਆਪਾਂ ਦੇਖਾਂਗੇ ਜਿਹੜੇ ਲੋਕਾਂ ਨੇ ਇਹ ਬਣਾਏ ਸੀਗੇ, ਉਹਨਾਂ ਦੇ ਰਹਿਣ ਸਹਿਣ, ਉਹਨਾਂ ਦਾ ਘਰ-ਬਾਰ, ਸਾਰਾ ਕੁਝ ਇੱਧਰ ਆਪਣੇ ਔਨ the ਵੇ ਆਊਗਾ।
ਇੱਕ ਥੀਏਟਰ ਵੀ ਦੱਸਿਆ ਮੇਰੇ ਖਿਆਲ 'ਚ ਨਾ, ਦਸ ਥੀਏਟਰ।
ਆਪਾਂ ਹੁਣ ਉਹ ਦੇਖਦੇ ਹਾਂ। ਹਾਂਜੀ, ਦਾਸ ਥੀਏਟਰ ਮੈਨੂੰ ਲੱਗਦਾ। ਹਾਂਜੀ, ਉਹਦੇ ਲਈ ਆਪਾਂ ਨੂੰ ਪੰਦਰਾਂ ਮਿੰਟ, ਦਸ ਤੋਂ ਪੰਦਰਾਂ ਮਿੰਟ ਲੱਗਣਗੇ ਆਪਾਂ ਨੂੰ।
ਕਿੰਨੇ ਮਿੰਟ ਦੀ ਵਾਕ ਆ? ਓਕੇ, ਚਲੋ let's go.
ਹਾਂਜੀ।
ਲਓ ਜੀ, ਅੱਗੇ ਵੱਲ ਨੂੰ ਹੁਣ ਵੱਧਦੇ ਜਾਓ। ਬਸ ਇਹਦੇ 'ਚ ਇਹ ਹੈ ਵੀ ਅੱਗੇ ਤੁਰਦੇ ਜਾਓ, ਚੀਜ਼ਾਂ ਹੋਰ ਆਈ ਜਾਣਗੀਆਂ, ਦੇਖਦੇ ਜਾਓ। ਜਿਹੜੀ ਨਾ ਮੇਨ ਸੈਵਨ ਵੰਡਰਸ ਵਾਲੀ ਸਾਈਟ ਹੈਗੀ ਤੇ ਉੱਥੇ ਤੱਕ ਰਸਤਾ ਵਧੀਆ ਬਣਿਆ ਹੋਇਆ ਤੇ ਪੱਕਾ ਸੀਗਾ। ਪੁਰਾਣੇ ਟਾਈਮਾਂ 'ਚ ਤਾਂ ਸ਼ਾਇਦ ਇਹ ਗਲੀਆਂ ਹੋਣਗੀਆਂ, ਲੋਕ ਇੱਥੋਂ ਦੀ ਆਪਣਾ ਲੰਘਦੇ ਹੋਣਗੇ, ਜਿਵੇਂ ਤੁਹਾਨੂੰ ਦੱਸਿਆ ਕਾਰੋਬਾਰ ਵਪਾਰ ਕਰਦੇ ਸੀ ਹਨਾ। ਤੇ ਇਹਨਾਂ ਦਿਨਾਂ 'ਚ ਸੜਕ ਬਣਾ ਰੱਖਿਆ ਗਵਰਨਮੈਂਟ ਨੇ ਪੱਕੀ ਕਰਕੇ, ਇਹਦਾ ਹਜੇ ਅੱਗੇ ਦਾ ਕੰਮ ਚੱਲ ਰਿਹਾ। ਤੇ ਅੱਗੇ ਰੇਤ ਹੈਗਾ ਪੂਰਾ, ਮਤਲਬ ਜਿਹਨੂੰ ਜਮਾਂ ਸੈਂਡ ਕਹਿੰਦੇ ਆ ਪਿਓਰ।
ਹੂੰ, ਇੱਧਰ ਲੋਕ ਜਾਂਦੇ ਵੀ ਘੱਟ ਆ ਰਿਪਨ।
ਹਾਂਜੀ, ਅੱਗੇ ਜਾਂਦੇ ਘੱਟ। ਅੱਗੇ ਜਿਵੇਂ ਤੁਹਾਨੂੰ ਦੱਸਿਆ ਸਾਡੇ ਕੋਲੇ ਦੋ ਦਿਨ ਦਾ ਪਾਸ ਆ ਇਹ, ਅਸੀਂ ਤਾਂ ਦੋ ਦਿਨ ਗੇੜ ਹੀ ਦੇਣੇ ਆ ਤੇ ਇਹਦੇ ਵਿੱਚ ਪੂਰੀ ਵਾਦੀ 'ਚ। ਜਿਹੜੇ ਨਾ ਨਿਊਬਤੀਨ ਲੋਕ ਸੀਗੇ, ਉਹਨਾਂ ਦਾ ਇੱਥੇ ਸ਼ਹਿਰ ਵਸਾਉਣ ਦਾ ਪੁਰਾਣੇ ਟਾਈਮ 'ਚ ਜਾਂ ਆਪਣੇ ਇੱਥੇ ਘਰ ਬਣਾਉਣ ਦਾ ਇੱਕ, ਮਤਲਬ ਇਹਦੇ ਤਿੰਨ ਚਾਰ ਮੇਨ ਕਾਰਨ ਮਿਲਦੇ ਆ। ਇੱਕ ਤਾਂ ਕਾਰਨ ਪਹਿਲਾਂ ਇਹ ਸੀਗਾ, ਜਿਹੜੇ ਮਤਲਬ ਇਹ ਪੱਥਰ ਹੈ ਇਹ ਇੰਨੇ ਮਜ਼ਬੂਤ ਨਹੀਂ ਹੈਗੇ, ਇਹਨਾਂ ਨੂੰ ਤਰਾਸ਼ਿਆ ਬਹੁਤ ਆਰਾਮ ਨਾਲ ਜਾ ਸਕਦਾ ਸੀ। ਜਿਵੇਂ ਤੁਸੀਂ ਸਾਰੇ ਦੇਖ ਰਹੇ ਹੋ, ਸਾਰੇ ਪਿੱਛੇ ਘਰ ਬਣਾਇਆ ਨਾ, ਤੇ ਇਹਨਾਂ ਨੂੰ ਕੋਈ ਸ਼ਾਇਦ ਉਹਨਾਂ ਟਾਈਮਾਂ 'ਚ ਹਥੌੜਿਆਂ ਦੀ, ਵੱਡੀਆਂ ਤਿੱਖੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਪਈ ਹੋਣੀ, ਈਜ਼ੀਲੀ ਉਹਨਾਂ ਨੇ ਇੱਥੇ ਹੋ ਗਿਆ। ਹੁਣ ਦੂਜਾ ਇਹ ਹੈ ਤੇ ਇੱਥੇ ਜਿਹੜਾ ਪਾਣੀ ਦੀ ਘਾਟ ਨਹੀਂ ਹੈਗੀ, ਮਤਲਬ ਹੈ ਇਹ ਵਾਦੀ ਆ, ਡਰਾਈ ਲੈਂਡ ਹੈ, ਪਰ ਇੱਥੇ ਮੀਂਹ ਵੀ ਪੈਂਦੇ ਆ, ਸਮੁੰਦਰ ਇੱਥੋਂ ਬਿਲਕੁਲ ਜਿਹੜਾ ਨੇੜੇ ਹੈਗਾ, ਤਾਂ ਕਰਕੇ ਉਹਨਾਂ ਨੂੰ ਜਿਹੜਾ ਰਹਿਣ ਸਹਿਣ ਦੀ, ਕਿਉਂਕਿ ਪਾਣੀ ਤਾਂ ਮੁੱਖ ਹੁੰਦਾ ਜਿੱਥੇ ਵੀ ਕਿਤੇ ਰਹਿਣਾ ਹੁੰਦਾ, ਤੇ ਉਹਦੀ ਮਤਲਬ ਜ਼ਿਆਦਾ ਘਾਟ ਨਹੀਂ ਹੋਈ, ਤਾਂ ਕਰਕੇ ਰਹੇ। ਤੀਜਾ ਜਿਹੜੀ ਇਹ ਜੀਓਗ੍ਰਾਫੀਕਲ ਲੈਂਡ ਹੈਗੀ ਪੈਤਰਾ ਜਿਹੜਾ, ਇਹ ਤਿੰਨ ਚਾਰ ਦੇਸ਼ਾਂ ਦੇ ਵਿਚਾਲੇ ਪੈਂਦਾ। ਇੱਕ ਪਾਸੇ ਦੇ ਸਾਊਦੀ ਅਰਬੀਆ ਲੱਗ ਜਾਂਦਾ, ਇੱਕ ਪਾਸੇ ਦੇ ਹੁਣ ਫਲਸਤੀਨ ਤੇ ਇਜ਼ਰਾਈਲ ਨੇ, ਤੇ ਇੱਕ ਪਾਸੇ ਦੇ ਮਿਸਰ ਹੈ ਤੇ ਦੂਜਾ ਹੈ ਜਾਰਡਨ। ਜਿਹੜਾ ਇਹ ਕਬੀਲਾ ਸੀਗਾ ਇਹ ਮਤਲਬ ਘੁੰਮਣ ਫਿਰਨ ਦੇ ਨਾਲ ਨਾਲ, ਮਤਲਬ ਡੈਜ਼ਰਟ 'ਚ ਰਹਿਣ ਦੇ ਨਾਲ ਨਾਲ ਵਪਾਰ ਵੀ ਕਰਦਾ ਸੀ, ਟਰੇਡ ਕਰਦਾ ਸੀਗਾ। ਪੁਰਾਣੇ ਟਾਈਮਾਂ 'ਚ ਤਾਂ ਤੁਸੀਂ ਦੇਖਿਆ ਮਤਲਬ ਵਸਤੂ ਵਟਾਂਦਰਾ ਜ਼ਿਆਦਾ ਚੱਲਦਾ ਹੁੰਦਾ ਸੀ, ਦੂਜੇ ਦੇਸ਼ਾਂ ਦੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ ਉਹ ਲੈ ਲੈਂਦੇ ਸੀ ਤੇ ਆਪਣੀਆਂ ਵੇਚ ਦਿੰਦੇ ਸੀ ਹਨਾ। ਤੇ ਉਵੇਂ ਕਰਕੇ ਬਹੁਤ ਸਾਰੇ ਦੇਸ਼ਾਂ ਤੋਂ ਜਿਹੜੇ ਲੋਕ ਆ ਇੱਥੇ ਆਲੇ ਦੁਆਲੇ, ਜਿੰਨੇ ਚਾਰ ਪੰਜ ਦੇਸ਼ਾਂ ਤੋਂ ਲੋਕ ਇੱਥੇ ਵਪਾਰ ਕਰਨ ਦੇ ਲਈ ਇਹ ਸ਼ਹਿਰ 'ਚ ਆਉਂਦੇ ਹੋਣਗੇ ਤੇ ਇੱਥੋਂ ਸਮਾਨ ਖਰੀਦ ਕੇ ਲੈ ਕੇ ਜਾਂਦੇ ਹੋਣਗੇ ਤੇ ਇਹਨਾਂ ਨੂੰ ਸਮਾਨ ਦੇ ਕੇ ਜਾਂਦੇ ਹੋਣਗੇ।
ਇਹ ਚਾਰ ਪੰਜ ਕਾਰਨਾਂ ਕਰਕੇ ਜਿਹੜਾ ਪੈਤਰਾ ਇਹ ਕੈਪੀਟਲ ਹੋਇਆ ਕਰਦਾ ਸੀ ਉਹਨਾਂ ਦੀ, ਮਤਲਬ ਇਹ ਸ਼ਹਿਰ ਵਸਾਇਆ ਗਿਆ।
ਇੱਥੇ ਆ ਕੇ ਜਿਹੜੀ ਵਾਦੀ ਆ ਉਹ ਪੂਰੀ ਤਰ੍ਹਾਂ ਖੁੱਲ੍ਹ ਗਈ ਤੇ ਨਾਲ ਹੀ ਇੱਥੇ ਜਿਹੜੇ ਘਰ ਨੇ ਉਹਨਾਂ ਤੋਂ ਐ ਅੰਦਾਜ਼ਾ ਲਾਇਆ ਜਾ ਸਕਦਾ ਵੀ ਇੱਥੇ ਉਸ ਟਾਈਮ ਦਾ ਕੋਈ ਵੱਡਾ ਬਾਜ਼ਾਰ ਹੋਊਗਾ, ਤੇ ਕਿਉਂਕਿ ਨਾਲ ਹੀ ਇੱਥੇ ਥੀਏਟਰ ਵੀ ਆ, ਇੱਥੇ ਮੇਨ ਉਹਨਾਂ ਦਾ ਮੀਟਿੰਗ ਸਪੌਟ ਵੀ ਹੋਊਗਾ ਉਸ ਟਾਈਮ ਸਮੇਂ ਦਾ, ਹਨਾ।
ਤੇ ਹੁਣ ਅਸੀਂ ਤੁਹਾਨੂੰ ਥੀਏਟਰ ਕੋਲੇ ਲੈ ਕੇ ਚੱਲਦੇ ਹਾਂ। ਬਹੁਤ ਸਾਰੇ ਰਸਤੇ ਨਾ ਜਿਹੜੇ ਉਹ ਇੱਥੇ ਬੰਦ ਕਰਕੇ ਰੱਖੇ ਹੋਏ ਆ ਵੀ ਲੋਕ ਇੱਧਰ ਉੱਧਰ ਨਾ ਜਾਣ। ਤੇ ਵੈਸੇ ਜਿਹੜਾ ਥੀਏਟਰ ਵਾਲਾ ਰਸਤਾ ਉਹ ਖੁੱਲ੍ਹਾ ਹੈਗਾ ਤੇ ਥੀਏਟਰ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਪੁਰਾਣੇ
ਸ਼ਾਇਦ ਬੰਨਾ ਜਾਂਦੇ ਹੋਣਗੇ ਰਿਪਨ ਇੱਧਰ ਲੋਕ।
ਹਾਂਜੀ, ਪੁਰਾਣੇ ਟਾਈਮ 'ਚ ਜਿਹੜਾ ਮਨੋਰੰਜਨ ਦਾ ਸਾਧਨ ਹੁੰਦਾ ਸੀ ਨਾ, ਉਹ ਸਿਰਫ ਇਹੋ ਜਿਹੇ ਓਪਨ ਏਅਰ ਥੀਏਟਰ ਹੁੰਦੇ ਸੀਗੇ ਤੇ ਜਿੱਥੋਂ ਮਤਲਬ ਆਪਣਾ ਮਨੋਰੰਜਨ ਕਰ ਸਕਦੇ ਸੀ ਲੋਕ। ਆਹ ਚੀਜ਼ ਹੈ।
ਉਦੋਂ ਕਿਹੜਾ ਟੀਵੀ ਵਗੈਰਾ ਹੁੰਦੇ ਸੀਗੇ, ਹਨਾ।
ਹਾਂਜੀ, ਕਾਫੀ ਜ਼ਿਆਦਾ ਹਾਲਤ ਖਰਾਬ ਹੋਈ ਹੈ ਇੱਥੋਂ ਦੀ। ਆ ਲੰਘਣ ਨੂੰ ਹੋਣਾ, ਉਹ ਪਰਾਂ ਦੀ ਐਂਟਰੀ ਪੁਆਇੰਟ ਸੀ, ਉਹ ਉੱਥੋਂ ਦੀ ਤੁਸੀਂ ਦੇਖਣਾ, ਉੱਥੋਂ ਦੀ ਲੰਘ ਕੇ ਇੱਥੋਂ ਦੀ ਅੰਦਰ ਆ ਜਾਂਦੇ ਹੋਣਗੇ। ਇਹ ਸਾਰੇ ਲੋਕ ਇੱਥੇ ਬਹਿੰਦੇ।
ਥੀਏਟਰ ਵੀ ਰਿਪਨ ਟੁੱਟਿਆ ਪਿਆ ਇਹਨਾਂ ਦਾ, ਪ੍ਰੋਪਰ ਨਹੀਂ ਹੈਗਾ।
ਪ੍ਰੋਪਰ ਨਹੀਂ, ਹਾਂਜੀ, ਬਣਿਆ ਨਹੀਂ ਹੋਇਆ ਪ੍ਰੋਪਰ।
ਜਿਵੇਂ ਅਮਾਨ ਦੇ ਵਿੱਚ ਆਪਾਂ ਦੇਖਿਆ ਸੀ, ਉੱਥੇ ਪ੍ਰੋਪਰ ਐਨ ਵਧੀਆ ਪਿਆ ਥੀਏਟਰ।
ਉਹ ਹਮ ਉਹ ਵੈਲ ਮੇਨਟੇਨਡ ਹੈ। ਇਹ ਉਦੋਂ ਵੀ ਪੁਰਾਣਾ ਖੁਸ਼ੀ, ਤਿੰਨ ਸੌ ਬਾਰਾਂ ਬੀ ਸੀ ਦਾ ਇਹ।
ਹੂੰ ਹੂੰ
ਉਹ ਰੋਮਨ ਅੰਪਾਇਰ ਨੇ ਬਣਾਇਆ, ਉਹ ਪੰਜ ਸੌ ਸਾਲ ਛੇ ਸੌ ਸਾਲ ਇਹ ਤੋਂ ਬਾਅਦ ਚੋਂ ਬਣਿਆ। ਤੇ ਉਹ ਸਾਹਮਣੇ ਵੀ ਦੇਖੋ, ਆਪਾਂ ਇੱਧਰ ਨਹੀਂ ਦੇਖਿਆ, ਸਾਹਮਣੇ ਵੀ ਦੇਖੋ ਕਿੰਨੇ ਘਰ ਆ। ਦੇਖਣ ਨੂੰ ਨਾ ਤੁਹਾਨੂੰ ਬਿਲਕੁਲ ਇਹ ਡਰਾਈ ਲੈਂਡ ਜਾਂ ਡੈਜ਼ਰਟ ਲੱਗਦਾ, ਪਰ ਇੱਥੇ ਮੀਂਹ ਮੂੰਹ ਆਉਂਦੇ ਆ ਯਾਰ, ਤੇ ਤਾਂ ਹੀ ਕਰਕੇ ਆ ਦੇਖੋ ਪਾਣੀ ਦੀ ਨਿਕਾਸ ਦਾ ਸਾਧਨ ਬਣਾਇਆ ਹੋਇਆ। ਤੇ ਇਹਨਾਂ ਦਿਨਾਂ 'ਚ ਮੀਂਹ ਪੈਂਦੇ, ਪੁਰਾਣੇ ਟਾਈਮ 'ਚ ਤਾਂ ਸ਼ਾਇਦ ਵੱਧ ਹੀ ਪੈਂਦੇ ਹੋਣੇ। ਆਹ ਲਾਇਆ ਹੋਇਆ ਨਾ, ਕਿਸੇ ਨਾ ਕਿਸੇ ਟਾਈਮ ਇੱਥੇ ਜਿਹੜੇ ਬਾਰਿਸ਼ ਹੈਗੀ ਉਹ ਪੱਕਾ ਹੁੰਦੀ ਹੈ। ਦਸੰਬਰ, ਜਨਵਰੀ, ਫਰਵਰੀ, ਅੱਧ ਮਾਰਚ, ਅੱਧ ਮਾਰਚ ਤੱਕ ਇਹ ਤਿੰਨ ਮਹੀਨੇ ਜਾਰਡਨ 'ਚ ਜਦੋਂ ਆਪਣੇ ਠੰਡ ਪੈਂਦੀ ਹੈ ਇੱਥੇ ਮੀਂਹ ਹੁੰਦੇ ਆ।
שדיים עלי ונבע ליבו, הגרידה יהיה סביבו. ישמח חתני בקהל אמוני, יישא ברכה מאת אדוני.
ਇੱਥੇ ਨਾ ਤੁਹਾਨੂੰ ਰਸਤੇ 'ਚ ਵੀ ਜਿਹੜੇ ਆ ਘੋੜਿਆਂ ਵਾਲੇ, ਊਠਾਂ ਵਾਲੇ ਤੇ ਗਧਿਆਂ ਵਾਲੇ, ਖੱਚਰਾਂ ਵਾਲੇ ਸਾਰੇ ਮਿਲ ਜਾਂਦੇ ਆ। ਤੇ ਜਿਵੇਂ ਤੁਹਾਨੂੰ ਦੱਸਿਆ ਵੱਡੇ ਆ, ਵੱਡਾ ਨਾ ਕਾਫੀ ਜ਼ਿਆਦਾ, ਤੇ ਰਸਤੇ 'ਚ ਸਾਈਨ ਬੋਰਡ ਵੀ ਲੱਗੇ ਹੁੰਦੇ ਆ ਵੀ ਤੁਸੀਂ ਇੱਧਰ ਇੱਧਰ ਆਹ ਆਹ ਚੀਜ਼ਾਂ ਨੇਗੀਆਂ। ਤੇ ਇੱਥੇ ਖੁਸ਼ੀ ਕੁੱਲ ਕਿੰਨੀਆਂ ਚੀਜ਼ਾਂ ਦੇਖਣ ਵਾਲੀਆਂ ਜੀ?
ਪੰਦਰਾਂ ਸੀ।
ਪੰਦਰਾਂ ਸੀ। ਤੇ ਜਿਹਦੇ 'ਚੋਂ ਆ ਦੇਖੋ ਆ ਰਸਤੇ ਦਿੱਤੇ ਹੋਏ ਨੇ, ਚਰਚ ਉੱਪਰ ਇੱਕ ਚਰਚ ਨੂੰ ਇੱਧਰ ਨੂੰ ਰਸਤਾ ਜਾਂਦਾ ਤੇ ਇੱਕ ਤੁਰਕਮਿਆਨਾ ਰੋਡ ਹੈ।
ਹਾਂਜੀ।
ਇੱਥੇ ਨਾ ਇੱਕ ਗੱਲ ਇਹ ਵਧੀਆ ਕੀਤੀ ਹੋਈ ਆ, ਮਤਲਬ ਥਾਂ ਥਾਂ ਜਿਹੜੇ ਤੁਹਾਨੂੰ ਮੈਪ ਗਾਈਡ ਜਾਂ ਫਿਰ ਵੈਸੇ ਗਾਈਡ ਅੰਦਰ ਖੜ੍ਹੇ ਆ, ਪੁਲਿਸ ਵੀ ਅੰਦਰ ਖੜ੍ਹੀ ਹੈ, ਤੇ ਤੁਸੀਂ ਜਗ੍ਹਾ ਜਗ੍ਹਾ ਪੁੱਛ ਸਕਦੇ ਹੋ ਵੀ ਇੱਧਰ ਕੀ ਹੈ, ਇੱਧਰ ਕੀ ਹੈ, ਹੈ ਨਾ। ਤੇ ਜੇ ਤੁਸੀਂ ਇੰਟਰਸਟਡ ਹੋ ਜਾਣ ਨੂੰ ਤਾਂ ਜਾ ਸਕਦੇ ਹੋ, ਨਹੀਂ ਜਾਣਾ ਤੁਸੀਂ ਅੱਗੇ ਜਾ ਸਕਦੇ ਹੋ। ਵੈਸੇ ਜਿਵੇਂ ਸਾਨੂੰ ਮਤਲਬ ਕਿਹਾ ਸੀ ਇਹਨਾਂ ਨੇ ਵੀ ਕਾਫੀ ਦਿਨ ਚਾਹੀਦੇ ਆ ਦੇਖਣ ਦੇ ਲਈ, ਵੀ ਸੱਤ ਦਿਨ ਵੀ ਥੋੜ੍ਹੇ, ਸ਼ੁਰੂ 'ਚ ਸਾਨੂੰ ਪਤਾ ਲੱਗਿਆ ਸੀਗਾ ਜਾਂ ਇੰਡੀਆ। ਪਰ ਗੱਲ ਇਹ ਆ ਵੀ ਇੱਕ ਜਿਵੇਂ ਅਸੀਂ ਮਤਲਬ ਜੇ ਤੁਸੀਂ ਯੰਗ ਹੋ, ਤੁਰ ਸਕਦੇ ਹੋ, ਜਿਵੇਂ ਅਸੀਂ ਸਵੇਰੇ ਆ ਗਏ ਸੀ ਅੱਠ ਵਜੇ, ਤਾਂ ਮੈਨੂੰ ਐਂ ਲੱਗਦਾ ਅਸੀਂ ਇੱਕ ਦਿਨ 'ਚ ਹੀ ਸਾਰੀਆਂ ਚੀਜ਼ਾਂ ਕਵਰ ਕਰ ਸਕਦੇ ਹਾਂ ਵੀ ਕੱਲ੍ਹ ਨੂੰ ਕੀ ਦੇਖਾਂਗੇ, ਹਨਾ। ਕੱਲ੍ਹ ਨੂੰ ਹੁਣ ਜਦੋਂ ਪੈਸੇ ਲਾਏ ਆ, ਚਲੋ ਕੱਲ੍ਹ ਨੂੰ ਅੰਦਰ ਤਾਂ ਆਵਾਂਗੇ, ਕੱਲ੍ਹ ਨੂੰ ਕੁਛ ਹੋਰ ਪਹਾੜਾਂ ਦੇ ਉੱਪਰ ਚੱਲ ਜਾਂਗੇ, ਕੁਛ ਵਿਊ ਵਗੈਰਾ ਦੇਖ ਲਾਂਗੇ, ਹਨਾ। ਤੇ ਜਦੋਂ ਟਿਕਟ ਆਪਣੇ ਕੋਲੇ ਹੈਗੀ ਆ। ਤੇ ਪਰ ਇਹ ਆ ਵੀ ਦੇਖਣ ਨੂੰ ਜੇ ਤੁਸੀਂ ਓਲਡ ਏਜ ਹੋ, ਇੰਟਰਸਟਿਡ ਹੋ, ਤਾਂ ਤੁਸੀਂ ਦੋ ਦਿਨ ਦੀ ਟਿਕਟ ਲੈ ਲਿਓ। ਮੈਨੂੰ ਲੱਗਦਾ ਨਹੀਂ ਇੱਕ ਦਿਨ ਸਫੀਸ਼ੀਐਂਟ ਹੈ, ਇੱਕ ਦਿਨ 'ਚ ਤੁਸੀਂ ਸਾਰਾ ਦੇਖ ਸਕਦੇ ਹੋ। ਤੇ ਹੁਣ ਅਸੀਂ ਇਹ ਪਹੁੰਚ ਗਏ ਹਾਂ ਮੰਦਰਾਂ ਦੇ ਕੋਲ, ਜਿਹੜੇ ਐਂਸ਼ੀਅੰਟ ਟਾਈਮ ਦੇ ਮੰਦਰ ਸੀਗੇ। ਤੇ ਜਿੰਨੀ ਇਹ ਚੀਜ਼ ਹੈ ਨਾ ਸਾਰੀ ਇਹ ਬਣਾਈ ਤਾਂ ਮਤਲਬ ਪਹਿਲਾਂ ਸੀਗੀ ਤਿੰਨ ਸੌ ਬਾਰਾਂ ਬੀ ਸੀ ਚ। ਉਸ ਤੋਂ ਬਾਅਦ ਜਦੋਂ ਰੋਮਨ ਆਏ ਇੱਥੇ, ਰੋਮਨਜ਼ ਨੇ ਜਦੋਂ ਇੱਥੇ ਪੂਰੇ ਜਾਰਡਨ ਤੇ ਰਾਜ ਕੀਤਾ ਨਾ, ਰੋਮਨ ਨੇ ਫਿਰ ਆਪਣੇ ਹਿਸਾਬ ਨਾਲ ਇਹਨੂੰ ਥੋੜ੍ਹਾ ਜਿਹਾ ਬਣਾਉਣਾ ਸ਼ੁਰੂ ਕੀਤਾ। ਤੇ ਜਿੰਨੇ ਇਹ ਟੈਂਪਲ ਬਣਾਏ ਸੀ ਇਹ ਸਾਰੇ ਰੋਮਨਜ਼ ਨੇ ਬਣਾਏ ਸੀਗੇ ਉਰੇ। ਤੇ ਇਹ ਸਾਰੇ ਪੁਰਾਣੇ ਮੰਦਰ ਸੀਗੇ। ਆਹ ਦੇਖੋ ਇੱਥੇ ਲਿਖਿਆ ਹੋਇਆ, ਪਰ ਹੁਣ ਅੰਦਰ ਜਾਣ ਨੂੰ ਇਹਦੇ ਕੁਛ ਨਹੀਂ, ਬਸ ਬਾਹਰੋਂ ਬਾਹਰੋਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਇਹ ਲਿਖਿਆ ਸਾਹਮਣੇ ਨਾ, ਪੈਤਰਾ ਗ੍ਰੇਟ ਟੈਂਪਲ। ਇਹ ਇਸ ਜਗ੍ਹਾ ਤੇ ਮੰਦਰ ਹੁੰਦੇ ਸੀਗੇ। India, ਸ਼ੁਕਰਾਨ, how are you? Fine?
Fine, thank you, but still alive.
Yeah, still alive?
No business, bad business.
No business ਹੈ?
Yeah, no business.
Why no business?
Bad business.
Bad business, empty, everything empty. Okay, God bless you.
Bless you.
Yeah, ਸ਼ੁਕਰਾਨ। ਇਹ ਮੰਦਰਾਂ ਦੇ ਕੋਲ ਹੀ ਪੁਰਾਣੇ ਟਾਈਮ ਦੇ ਇਹ ਜਿਹੜੇ ਪਿੱਲਰ ਆ ਇਹ ਖੜੇ ਆ। ਸ਼ਾਇਦ ਮੰਦਰਾਂ ਦਾ ਮੇਨ ਗੇਟ ਉਸ ਟਾਈਮ ਦਾ, ਜਿਹੜੇ ਟੈਂਪਲਸ ਦਾ ਮੇਨ ਗੇਟ ਹੋਊਗਾ ਇਹ।
ਬਹੁਤ ਸਾਰੇ ਤਾਂ ਢਹਿ ਗਏ ਨਾ।
ਹਾਂਜੀ, ਸਮਾਂ ਕਿਹੜਾ ਥੋੜਾ ਹੋ ਗਿਆ। ਤੁਸੀਂ ਯਾਰ ਇਹ ਦੇਖੋ ਵੀ ਇਹ ਸਾਰਾ ਕੁਝ ਜਿੰਨਾ ਤੁਸੀਂ ਦੇਖ ਰਹੇ ਹੋ ਤੁਸੀਂ, ਤੇ ਇਹ ਤੇਈ ਸੌ ਪੱਚੀ ਸੌ ਸਾਲ ਪੁਰਾਣਾ ਹੈ ਸਾਰਾ। ਸਾਢੇ ਤਿੰਨ ਚਾਰ ਘੰਟੇ ਹੋ ਗਏ ਸਾਨੂੰ ਤੁਰਦਿਆਂ ਨੂੰ, ਤੇ ਚਾਰ ਘੰਟਿਆਂ ਬਾਅਦ ਆ ਕੋਈ ਵਧੀਆ ਜਿਹੀ ਜਗ੍ਹਾ ਆਈ ਹੈ ਜਿੱਥੇ ਮੈਨੂੰ ਲੱਗਦਾ ਲੰਚ ਦਾ ਟਾਈਮ ਹੈ। ਸਪੈਸ਼ਲ ਲੰਚ ਕਰਕੇ ਹੀ ਬਣਾਈ ਹੋਣੀ ਵੀ ਲੰਚ ਇੱਥੇ ਜੇ ਹੁੰਦਾ।
ਇਹਨਾਂ ਨੂੰ ਵੀ ਪਤਾ ਵੀ ਉੱਥੋਂ ਤੁਰ ਕੇ ਇੱਥੇ ਆਉਣਗੇ ਥੱਕੇ ਹਾਰੇ।
ਸਾਰਿਆਂ ਨੂੰ ਪੂਰਾ ਵੈਲ ਪਲੈਨਡ ਕਰਕੇ ਬਣਾਉਂਦੇ ਆ ਇਹ, ਵੀ ਇੱਥੇ ਆ ਕੇ ਇੰਨੇ ਟਾਈਮ 'ਚ ਪਹੁੰਚਿਆ ਜਾ ਸਕਦਾ।
ਇੱਥੇ ਇੰਨਾ ਕਰਾਊਡ ਦਿਸਿਆ ਨਾ ਆਪਾਂ ਨੂੰ।
ਤੁਸੀਂ ਐ ਲਾ ਲਓ ਵੀ ਜਿਵੇਂ ਹੇਮਕੁੰਟ ਸਾਹਿਬ ਦੀ ਚੜ੍ਹਾਈ ਹੈ ਨਾ, ਬਸ ਉਹੀ ਚੜ੍ਹਾਈ ਵਾਲਾ ਕੰਮ ਹੈ ਇੱਥੇ ਪੈਤਰਾ 'ਚ, ਬਸ ਉਹੀ ਕੁਛ ਹੈ, ਉੱਪਰ ਥੱਲੇ ਉੱਪਰ ਥੱਲੇ ਤੇ ਤੁਰਦੇ ਜਾਓ।
ਪਰ ਰਿਪਨ, ਉੱਥੇ ਆਪਣੀ ਸ਼ਰਧਾ ਬਹੁਤ ਹੁੰਦੀ ਹੈ, ਉੱਥੇ ਨਹੀਂ ਥੱਕਦੇ ਹੈਗੇ।
ਤੇ ਹਾਂਜੀ, ਉੱਥੇ ਸ਼ਰਧਾ ਹੁੰਦੀ ਹੈ।
ਜਦੋਂ ਬੰਦਾ ਥੱਕਣ ਲੱਗਦਾ, ਉਹਦੀ ਕੋਈ ਨਾ ਕੋਈ ਜੈਕਾਰਾ ਲਾ ਦਿੰਦਾ, ਫਿਰ ਬੰਦੇ 'ਚ ਹਿੰਮਤ ਜਿਹੀ ਆ ਜਾਂਦੀ ਹੈ।
ਹੁਣ ਇੱਥੇ ਆ ਰੈਸਟੋਰੈਂਟ, ਇੱਥੇ ਕੁਛ ਖਾਣੇ ਪੀਂਦੇ ਆ, ਬਹਿੰਦੇ ਆ, ਕੁਛ ਲੈਂਦੇ ਆ ਤੇ ਫਿਰ ਅੱਗੇ ਦਾ ਸਫ਼ਰ ਅੱਗੇ ਕਰਾਂਗੇ।
ਇਹ soft drinks, hot drinks, hot drinks 'ਚ ਟੀ ਹੈ ਤੁਹਾਨੂੰ ਤੇ ਕੋਕਾ ਕੋਲਾ, ਸਪਰਾਈਟ ਤੇ ਔਰੇਂਜ ਜੂਸ ਵੀ ਹੈਗੇ। ਖੁਸ਼ੀ, ਜੂਸ ਪੀ ਲੈਣਾ ਯਾਰ, ਮੈਂ ਕਹਿੰਦਾ ਸਭ ਤੋਂ ਵਧੀਆ।
ਯਾ, ਜੂਸ ਗੁੱਡ ਆ।
ਹੂੰ ਹਾਂਜੀ, ਇਹ ਅਸੀਂ ਲਿਆ ਬਈ ਹੁਣ ਔਰੇਂਜ ਜੂਸ, ਨਾਲੇ ਜਿਹੜੀ ਵਿਟਾਮਿਨ ਸੀ ਮਿਲਦਾ ਹੁੰਦਾ ਇਹਦੇ ਤੋਂ ਤੇ ਜਿਹੜੀ ਗਰਮੀ ਆ ਉਹ ਘਟੂਗੀ, ਪਾਣੀ ਦੀ ਘਾਟ ਪੂਰੀ ਹੋ। ਵਾਈਫਾਈ ਵੀ ਚੱਲਦਾ ਯਾਰ ਇੱਥੇ।
I have a five. Five is okay.
Juice ਤੇ ਨਾਲ ਖਾਵਾਂਗੇ ਬਦਾਮ, ਕਾਜੂ, ਕਿੰਗਡਮ ਆਫ the nuts. ਇਹ ਲਏ ਸੀ ਅਸੀਂ ਈਜਿਪਟ ਤੋਂ, ਮਿਸਰ ਚੋਂ, ਤੇ ਮੇਵੇ ਆ ਸਾਰੇ, ਇਹ ਵਧੀਆ। ਤੇ ਜੇ ਤੁਸੀਂ ਖਾਣਾ ਖੁਣਾ ਖਾਣਾ ਹੋਵੇ ਨਾ, ਤਾਂ ਜਿਹੜੇ ਹੱਥ ਧਵਾਉਂਦੇ ਆ, ਇਹੀ ਜਿਹੀ ਪਲੇਟ 'ਚ ਧਵਾਉਂਦੇ ਆ, ਪਿੱਤਲ ਦੀ 'ਚ। ਜਾਰਡਨ ਵੀ ਰਾਇਲ ਕਲਚਰ ਹੈ ਯਾਰ ਇੱਥੋਂ ਦਾ। ਅਸੀਂ ਨਾ ਹੁਣ ਇੱਧਰਲੇ ਪਾਸਿਓਂ ਆਏ ਆ, ਹੋ ਬਿਲਕੁਲ ਸਾਹਮਣੇ ਲਾਸਟ ਤੋਂ। ਹੈ ਕੁਛ ਨਹੀਂ, ਜੇ ਕੋਈ ਇੱਥੇ ਆ ਕੇ ਕਹੇ ਵੀ ਤਾਂ ਪਹਾੜ ਹੀ ਨੇ ਯਾਰ, ਵੀ ਕੋਈ ਹੈ ਤਾਂ ਹੈ ਨਹੀਂ ਕੁਛ। ਪਹਾੜ ਤਾਂ ਫਿਰ ਆਪਣੇ ਮਨੀਕਰਨ ਅਨੰਦਪੁਰ ਸਾਹਿਬ ਵੀ ਹੁੰਦੇ ਆ। ਤੇ
ਇਹਨਾਂ ਦੀ ਰਿਪਨ ਆਪਣੀ ਅਲੱਗ।
ਇਹਨਾਂ ਦੀ ਇੱਕ ਅਲੱਗ ਖਾਸੀਅਤ ਹੈ, ਜਿਹੜੀਆਂ ਦੀਆਂ ਆਹ ਚੀਜ਼ਾਂ ਬਣੀਆਂ ਨਾ, ਇਹੀ ਲੋਕ ਦੇਖਣ ਆਉਂਦੇ ਆ। ਤੁਰਨਾ ਬਹੁਤ ਪੈਂਦਾ ਯਾਰ ਅੰਦਰ। ਇਹਨਾਂ ਨੂੰ ਕੁਝ ਹੋਰ ਇਲੈਕਟ੍ਰੀਕਲ ਵਹੀਕਲ ਕੁਝ ਹੋਰ ਵੀ ਦੇਣੇ ਚਾਹੀਦੇ ਆ, ਇਕੱਲੇ ਕੈਮਲ ਕੂਮਲ ਆ। ਤੇ ਉਹ ਤੇ ਵੈਸੇ ਡਰ ਲੱਗਦਾ ਬੈਠਣ ਦਾ। ਇਹ ਦੇਖੋ, ਇਧਰਲੇ ਪਾਸੇ ਹੁਣ ਤੁਹਾਨੂੰ ਸਾਰਾ ਦਿਖਦਾ ਹੋਣਾ ਦੂਰ ਦੂਰ ਤੱਕ। ਜਿੰਨੀਆਂ ਵੀ ਇਹ ਚੀਜ਼ਾਂ ਬਣੀਆਂ ਹੋਈਆਂ ਨਾ, ਜਿਵੇਂ ਇਹ ਹੈ ਤਾਂ ਕਬਰਾਂ ਨੇ, ਪਰ ਇਹ ਵੀ ਜਿਵੇਂ ਪੈਤਰਾ ਦਾ ਮੇਨ ਡਿਜ਼ਾਈਨ ਆ, ਉਸੇ ਡਿਜ਼ਾਈਨ ਦੇ ਆਧਾਰ ਤੇ ਬਣੀਆਂ ਹੋਈਆਂ। ਜਾਂ ਤਾਂ ਪੁਰਾਣੇ ਟਾਈਮ 'ਚ ਤੁਸੀਂ ਦੇਖੋ, ਸਭ ਤੋਂ ਕੁਝ ਮਸ਼ਹੂਰ ਹੋਊਗਾ ਇਹ, ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਣੀਆਂ, ਹਨਾ। ਤੇ ਇੱਥੇ ਤੁਸੀਂ ਅੰਦਰ ਵੀ ਜਾ ਸਕਦੇ ਹੋ, ਥੱਲੇ ਅੰਦਰ ਨਹੀਂ ਜਾ ਸਕਦੇ ਅਸੀਂ। ਇੱਥੇ ਉੱਪਰਲੇ ਪਾਸੇ ਆ ਕੇ ਨਾ ਤੁਸੀਂ ਇਹਨਾਂ ਨੂੰ ਅੰਦਰੋਂ ਦੇਖ ਸਕਦੇ ਹੋ। ਪੱਥਰ ਦੇ ਰੰਗ ਦੇਖੋ ਯਾਰ ਤੁਸੀਂ, ਕਿੰਨੇ ਕਲਰ ਦੀ, ਕਿੰਨੇ ਭਾਂਤ ਦੀ ਧਰਤੀ ਹੈ ਇਹ। ਤੇ ਨੇੜੇ ਜਾਓਗੇ ਇਹਨਾਂ ਦੇ, ਕਿਤੇ ਕਿਤੇ ਇਸ ਤਰ੍ਹਾਂ ਦੇ ਸਾਈਨ ਬੋਰਡ ਲੱਗੇ ਹੁੰਦੇ ਆ ਤੁਹਾਨੂੰ, ਫੇਰ ਅੱਗੇ ਜਾਣਾ ਮਨਾ ਹੁੰਦਾ ਹੈਗਾ, ਡੇਂਜਰ ਹੈ ਤੇ do not climb on the rock rocks, ਤੇ ਉੱਪਰ ਨਾ ਚੜੋ ਕਹਿੰਦੇ। ਤੇ ਕਿਸੇ ਕਿਸੇ ਜਾ ਸਕਦੇ ਹੋ, ਜਿਵੇਂ ਇਹਦੇ 'ਚ ਕੁਝ ਲੋਕ ਬੈਠੇ ਆ, ਇਹਦੇ 'ਚ ਜਾ ਸਕਦੇ ਹੋ। ਪਰ ਇਹਨਾਂ ਨੂੰ ਨੇੜੇ ਦੇਖਣ ਦੀ ਬਜਾਏ ਦੂਰੋਂ ਦੇਖਦੀਆਂ ਜ਼ਿਆਦਾ ਸੋਹਣੀਆਂ ਲੱਗਦੀਆਂ, ਕਿਉਂਕਿ ਨੇੜੇ ਤਾਂ ਇਹ ਬਿਲਕੁਲ ਕਮਰੇ ਜਿਹੇ ਲੱਗਦੇ ਆ, ਜਿਵੇਂ ਇੱਕ ਗੁਫਾ ਹੋਵੇ। ਦੂਰੋਂ ਇਹਦੀ ਨਾ ਜਿਹੜੀ ਸ਼ੇਪ ਹੈ ਉਹ ਬਣੀ ਦਿਖਦੀ ਹੈ ਕਿ ਇਹਦਾ ਬਣਾਇਆ ਕੀ ਹੈ, ਇਮਾਰਤ ਦਾ ਪ੍ਰੋਪਰ ਆਕਾਰ ਦਿਖਦਾ ਹੈਗਾ।
ਇੱਥੇ ਨਾ ਆਲਾ ਦੁਆਲਾ ਦੇਖਣ ਲੱਗੇ ਤੇ ਕਾਫੀ ਜਗ੍ਹਾ ਤੇ ਦੇਖ ਕੇ ਤੁਰਨਾ ਪੈਂਦਾ, ਕਈ ਥਾਵਾਂ ਤੇ ਐਂ ਥੱਲੇ ਟੋਏ ਹੁੰਦੇ ਤੇ ਬੰਦਾ ਸਿੱਧਾ ਥੱਲੇ ਡਿੱਗ ਜਾਂਦਾ ਹੈਗਾ। ਤੇ ਸਾਰੀ ਧਰਤੀ ਉਹ ਇਸ ਤਰ੍ਹਾਂ ਦੀ ਹੈ। ਜਿਵੇਂ ਆਹ ਵਾਲਾ ਹੈਗਾ, ਇਹਦੇ ਅੰਦਰ ਜਾਇਆ ਜਾ ਸਕਦਾ ਤੇ ਤੁਹਾਨੂੰ ਅੰਦਰੋਂ ਥੋੜਾ ਜਿਹਾ ਦਿਖਾ ਦਿੰਦੇ ਆ। ਹੈਲੋ, ਅੰਦਰੋਂ ਇਹ ਇਹੋ ਜਿਹਾ ਕੁਛ ਆਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ ਅੰਦਰਲੇ ਪਾਸੇ। ਇਹ ਸ਼ਾਇਦ ਰਹਿਣ ਦਾ ਹੋਵੇ, ਮਤਲਬ ਲੋਕ ਰਹਿੰਦੇ ਹੋਣ, ਜਾਂ ਦੂਜਾ ਫਿਰ ਇਹ ਹੈ ਵੀ ਵੈਸੇ ਕੋਈ ਹਾਲ ਵਗੈਰਾ ਹੋਵੇ। ਇਹ ਇਸੇ ਗੱਲ ਕਰਕੇ ਪੈਤਰਾ ਮਸ਼ਹੂਰ ਹੈਗਾ। ਤੁਸੀਂ ਇਹ ਪੱਥਰ ਦੇ ਰੰਗ ਦੇਖੋ, ਕਿੰਨੇ ਕਲਰ ਹੈ ਇਹ 'ਚ, ਮੈਨੂੰ ਲੱਗਦਾ ਚਾਰ ਪੰਜ ਕਲਰ ਹੈ ਇਹ 'ਚ। ਸਾਰੀ ਰੇਤ ਭੁਰਦੀ ਹੈ, ਪੈਰ ਮਾਰੋ ਨਾ ਪੈਰ ਨਾਲ ਹੀ ਭੁਰ ਜਾਂਦਾ। ਦੇਖੋ, ਤੁਹਾਨੂੰ ਕਿਹਾ ਸੀ ਨਾ ਜਿਹੜੇ ਪੱਥਰਾਂ ਦੀ ਮਜ਼ਬੂਤੀ ਆ ਉਹ ਜ਼ਿਆਦਾ ਨਹੀਂ ਹੈਗੀ, ਤੇ ਬਿਲਕੁਲ ਤਾਂ ਹੀ ਉਹ ਲੋਕ ਇੱਥੇ ਵਸੇ ਸੀ। ਜਿਹੜੀ ਆ ਰੇਤ ਹੈ ਨਾ, ਇਹਦਾ ਤੁਸੀਂ ਰੰਗ ਦੇਖੋ ਯਾਰ ਕਿਹੋ ਜਿਹਾ ਹੈਗਾ, ਤੇ ਜਿਉਂ ਜਿਉਂ ਗੁਲਾਬੀ ਗੁਲਾਬੀ ਆ। ਆਪਣੇ ਜਿਹੜੀ ਥਾਰ ਡੈਜ਼ਰਟ 'ਚ ਰੇਤ ਹੁੰਦੀ ਆ ਉਹ ਹੋਰ ਤਰ੍ਹਾਂ ਦੀ ਹੁੰਦੀ ਆ, ਇਹ ਹੋਰ ਤਰ੍ਹਾਂ ਦੀ ਪਿੰਕ ਜੀ ਹੈਗੀ। ਸਾਰਾ ਇਹੋ ਜਿਹੀ ਆਲਾ ਦੁਆਲਾ ਇਹਦਾ, ਤਾਂ ਹੀ ਕਰਕੇ ਮਿੱਟੀ ਉਹ ਇਹੋ ਜਿਹੀ ਹੈਗੀ ਇਹ ਸਾਰੀ। ਜਿੰਨੇ ਆ ਤੁਸੀਂ ਦੇਖ ਰਹੇ ਹੋ ਇਹ ਸਾਰੇ ਬਣਾਏ ਹੋਏ ਆ, ਆ ਸਾਰੇ ਲੋਕਾਂ ਨੇ ਬਣਾਏ ਆ ਇਹ ਆਪ। ਪਹਾੜ ਤਾਂ ਸੀ ਜਿਹੜੇ ਉੱਪਰ ਹੈਗੇ ਸੀ, ਜਿਹੜੀ ਉੱਪਰ ਕਲਾਕ੍ਰਿਤੀ ਦਿਖ ਰਹੀ ਹੈ ਨਾ ਤੁਹਾਨੂੰ ਜਿਵੇਂ ਆ ਸਾਹਮਣੇ ਆ, ਇਹ ਬਣਾਈ ਹੋਈ ਆ, ਇਹ ਮੈਨ ਮੇਡ ਆ। ਉੱਪਰਲੇ ਪਾਸੇ ਜਿਹੜੀ ਉਹ ਪਹਾੜ ਆ ਜਿਵੇਂ, ਉਹ ਕੁਦਰਤੀ ਆ, ਕੁਦਰਤੀ ਘਾਟੀ ਇਹੋ ਜਿਹੀ ਹੈ।
ਪਹਾੜਾਂ ਨੂੰ ਇਹ ਕੱਟਿਆ ਹੋਇਆ ਨਾ ਰਿਪਨ,
ਹਾਂਜੀ, ਤੇ ਥਾਂ ਥਾਂ ਹੁਣ ਤੁਹਾਨੂੰ ਦੁਕਾਨਾਂ ਜਿਉਂ-ਜਿਉਂ ਅਸੀਂ ਅੱਗੇ ਤੁਰੇ ਜਾਂਦੇ ਨਾ, ਇਹੋ ਜਿਹੀਆਂ ਸ਼ਾਪਸ ਛੋਟੀਆਂ ਛੋਟੀਆਂ ਮਿਲਦੀਆਂ ਰਹਿੰਦੀਆਂ। ਤੇ ਖਾਣ ਪੀਣ ਦਾ ਮੋਸਟਲੀ ਸਮਾਨ ਤੁਸੀਂ ਆਪ ਦਾ ਲੈ ਕੇ ਆਇਓ।
ਹੈਂਡ ਕਰਾਫਟ।
ਪਾਣੀ ਦੀ ਬੋਤਲ ਇੱਥੇ ਅੰਦਰ ਦੋ ਸੌ ਰੁਪਏ ਦੀ ਆ, ਦੋ ਸੌ ਇੰਡੀਅਨ ਕਹਿ ਰਿਹਾ ਮੈਂ, ਇੰਡੀਅਨ ਦੋ ਸੌ ਦੇ ਨੇੜੇ ਤੇੜੇ ਮਿਲਦੀ ਹੈਗੀ। ਤੇ ਬਾਕੀ ਬਾਕੀ ਚੀਜ਼ਾਂ ਤਾਂ ਕੁਛ ਖਾਣਾ ਪੀਣਾ, ਕੋਲਡ ਡਰਿੰਕ ਵਗੈਰਾ, ਉਹਦਾ ਤਾਂ ਤੁਸੀਂ ਅੰਦਾਜ਼ਾ ਆਪ ਹੀ ਲਾ ਲਓ ਵੀ ਕਿੰਨਾ ਕੁ ਹੋਊਗਾ ਪ੍ਰਾਈਸ, ਪਾਣੀ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ।
ਜਿਹੜੀ ਬਾਹਰ ਪੱਚੀ ਇੰਡੀਅਨ ਪੱਚੀ ਰੁਪਏ ਦੀ ਮਿਲਦੀ ਆ, ਉਹ ਅੰਦਰ ਆ ਕੇ ਦੋ ਢਾਈ ਸੌ ਦੀ ਹੋ ਗਈ।
ਹਾਂਜੀ, ਤੇ ਆ ਗਰੀਨਰੀ ਆ ਗਈ ਯਾਰ ਅੰਦਰ, ਹੈਰਾਨੀ ਦੀ ਗੱਲ ਹੈ, ਇਹ ਲਾਏ ਹੋਣੇ ਦੇਖੋ ਇਹਨਾਂ ਨੇ, ਕਿੰਨਾ ਸੋਹਣਾ ਲੱਗਦਾ ਹੈ ਨਾ ਡੈਜ਼ਰਟ 'ਚ ਆਹ ਗ੍ਰੀਨ ਗ੍ਰੀਨ ਨਿੰਮ ਹੈ ਯਾਰ, ਜਿਵੇਂ ਆਪਣੇ ਨਿੰਮ ਹੁੰਦੇ ਆ, ਨਿੰਮ ਲਾ ਰੱਖੇ ਨਿੰਮ।
ਹੂੰ, ਹੈਗਾ ਤਾਂ ਨਿੰਮ ਹੀ ਹੈ।
ਲੈ ਵੀ ਇੱਥੇ ਦਸ ਮਿੰਟ ਆਰਾਮ ਕਰਦੇ ਹਾਂ ਹੁਣ, ਕਿਉਂਕਿ ਨਾ ਉਹ ਬਹੁਤ ਆ ਯਾਰ, ਧੁੱਪ ਬਹੁਤ ਆ ਬਾਹਰੇ, ਦੁਪਹਿਰ ਦਾ ਟਾਈਮ ਹੋ ਗਿਆ।
ਜੂਸ ਵਗੈਰਾ ਪੀ ਲੈਂਦੇ ਨਾ ਰਿਪਨ।
ਹਾਂਜੀ, ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜਿਹਦੇ 'ਚ ਤੁਹਾਨੂੰ ਦਿਖਾਉਣਾ ਸੀਗਾ ਦੁਨੀਆ ਦਾ ਇੱਕ ਅਜੂਬਾ ਤੇ ਇੱਥੋਂ ਦਾ ਆਲਾ ਦੁਆਲਾ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇਹ ਤਿੰਨ ਚਾਰ ਦੇਸ਼ਾਂ ਦੇ ਵਿਚਾਲੇ ਪੈਂਦਾ ਹੈਗਾ। ਤੇ ਉਵੇਂ ਹੀ ਹੁਣ ਅਸੀਂ ਜਿਹੜਾ ਇੱਥੋਂ ਇਜ਼ਰਾਈਲ ਦਾ ਤੇ ਸਾਊਦੀ ਅਰਬੀਆ ਦਾ ਤੇ ਜਿਹੜਾ ਮਿਸਰ ਦਾ ਬਾਰਡਰ ਹੈ ਉਹ ਬਿਲਕੁਲ ਇੱਥੋਂ ਨੇੜੇ ਹੈ, ਉਹ ਅਸੀਂ ਦੇਖਣ ਜਾਵਾਂਗੇ ਤੇ ਨਾਲ ਤੁਹਾਨੂੰ ਦਿਖਾਵਾਂਗੇ। ਤੁਸੀਂ ਉਡੀਕ ਕਰਿਓ ਨਵੇਂ ਵਲੌਗ ਦੀ। ਨਵੇਂ ਵਲੌਗ 'ਚ ਨਵੀਂ ਵੀਡੀਓ ਨਾਲ ਫਿਰ ਮਿਲਦੇ ਹਾਂ ਜਾਰਡਨ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।